ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਰੰਤ ਜਿਹੜੇ ਆ ਲਾਏ ਨਾ ਤੁਸੀਂ ਬੈਰੀਕੇਡ, ਜਿਹਨਾਂ ਨੂੰ ਖਤਮ ਕਰੋ ਤੇ ਕਿਸਾਨਾਂ ਨੂੰ ਆਪਣੀ ਗੱਲ ਕਰਨ ਵਾਸਤੇ ਦਿੱਲੀ ਦੇ ਜਿਹੜਾ ਰਾਮਲੀਲਾ ਗਰਾਊਂਡ ਆ, ਉੱਥੇ ਹਰ ਇੱਕ ਪਾਰਟੀ ਆਣ ਕੇ ਆਪਦੀ ਗੱਲ ਕਰਦੀ ਆ, ਇਹਨਾਂ ਨੂੰ ਵੀ ਕਰਨ ਦਿਓ। ਕਿਉਂਕਿ ਜਦੋਂ ਹਿੰਦੁਸਤਾਨ ਭੁੱਖਾ ਸੀ, ਉਦੋਂ ਆਂਦੇ ਸੀ ਜੈ ਜਵਾਨ ਜੈ ਕਿਸਾਨ। ਉਦੋਂ ਗ੍ਰੀਨ ਰੈਵੋਲੂਸ਼ਨ ਜਿਹੜਾ ਆਇਆ ਸੀ, ਉਹ ਪੰਜਾਬ ਨੇ ਲਿਆਂਦਾ ਸੀ। ਔਰ ਜੇ ਹਿੰਦੁਸਤਾਨ ਦਾ ਢਿੱਡ ਭਰਨ ਲੱਗ ਪਿਆ ਤੇ ਹੁਣ ਇਹਨਾਂ ਨੂੰ ਕਲੋਲਾਂ ਆਉਣ ਪਈਆਂ ਨੇ, ਹੋ ਰਹੇ ਆਂਦੇ ਅਸੀਂ MSP ਨਹੀਂ ਦੇਣੀ, ਭਾਅ ਨਹੀਂ ਪੂਰੇ ਦੇਣੇ। ਕਿਸਾਨਾਂ ਦੇ ਨਾਲ ਆ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉੱਥੇ ਲੰਗਰ ਵੀ ਲਾਇਆ ਔਰ ਦਵਾਈਆਂ ਦਾ ਹੀ ਪ੍ਰਬੰਧ ਵੀ ਕੀਤਾ। ਉਹਨਾਂ ਦਾ ਪੁੱਤ ਤਾਂ ਨਹੀਂ ਆਉਣਾ, ਜਿਹੜਾ ਪੁੱਤ ਕੱਲਾ ਕੱਲਾ ਦੋ ਭੈਣਾਂ ਦਾ, ਉਹ ਤਾਂ ਨਹੀਂ ਨਾ ਵਾਪਸ ਮੁੜਨਾ। ਉਹ ਠੀਕ ਆ, ਆਰਥਿਕ ਮਦਦ ਉਹਨਾਂ ਕੀਤੀ ਹੈ, ਚੰਗੀ ਗੱਲ ਆ, ਕਰਨੀ ਚਾਹੀਦੀ ਆ, ਪਰ ਪਰਚਾ ਦਰਜ ਕਰੋ ਉਦੋਂ ਪਹਿਲਾਂ ਉਹਨਾਂ ਤੇ। ਇਹ ਵੀ ਕੋਈ ਜਿਹੜਾ ਮੋਰਚਾ ਕਿਸਾਨਾਂ ਨੇ ਲਾਇਆ, ਅੱਜ ਤੱਕ ਫੇਲ ਨਹੀਂ ਹੋਇਆ ਦੁਨੀਆ 'ਚ, ਕਿਉਂਕਿ ਕਿਸਾਨ ਅੰਨਦਾਤਾ ਹੈ ਔਰ ਇਹ ਮੋਰਚਾ ਜਿਹੜਾ ਹਰ ਹਾਲਤ 'ਚ ਸਫਲ ਹੋਊਗਾ।
ਹਰਿਆਣਾ ਸਰਕਾਰ ਵੱਲੋਂ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਤਸ਼ੱਦਦ ਜੋ ਕੀਤੀ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਜੋ ਕਿਸਾਨਾਂ ਦੇ ਉੱਤੇ ਗੋਲਾਬਾਰੀ ਕੀਤੀ ਜਾ ਰਹੀ ਹੈ, ਨਾਲ ਦੀ ਨਾਲ ਗੋਲੀਆਂ ਵੀ ਚਲਾਈਆਂ ਜਾ ਰਹੀਆਂ, ਜਿਸ ਦੇ ਕਾਰਨ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਹੁੰਦੀ ਆ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੀ ਮੁਆਵਜ਼ਾ ਦੇਣ ਨੂੰ ਤਿਆਰ ਹੁੰਦੀ ਆ, ਪਰ ਹਾਲਾਤ ਉੱਤੇ ਫਿਰ ਉਸੇ ਤਰੀਕੇ ਨਾਲ ਜੇ ਗੱਲ ਕਰੀਏ ਹਰਿਆਣਾ ਬਾਰਡਰ ਦੇ ਉੱਤੇ ਉਸੇ ਤਰੀਕੇ ਦੇ ਬਣੇ ਨੇ। ਸਰਕਾਰ ਅੱਗੇ ਆਉਣ ਨੂੰ ਮੰਨ ਨਹੀਂ ਰਹੀ। ਤਾਂ ਸਾਡੇ ਨਾਲ ਇਹ ਸਾਰੀਆਂ ਗੱਲਾਂ ਕਰਨ ਲਈ ਮੌਜੂਦ ਹੈਗੇ ਨੇ ਭਾਈ ਮਨਜੀਤ ਸਿੰਘ ਜੀ SGPC ਤੋਂ। ਤਾਂ ਭਾਈ ਸਾਹਿਬ ਜੀ, ਕਿਵੇਂ ਵੇਖਦੇ ਹੋ? ਅਕਸਰ ਅੰਦੋਲਨ ਕਈ ਵੇਖੇ ਆ, ਪਰ ਜਿਸ ਤਰੀਕੇ ਦੇ ਨਾਲ ਗੋਲੀ, ਕਿਉਂਕਿ ਪਹਿਲਾਂ ਹੁੰਦਾ ਪਾਣੀ ਦੀਆਂ ਬੁਛਾਰਾਂ ਪੈਂਦੀਆਂ ਸਨ, ਹੁਣ ਗੋਲੀਆਂ ਦੀਆਂ ਬੁਛਾਰਾਂ ਪੈ ਰਹੀਆਂ ਨੇ।
ਦੇਖੋ, ਮੈਂ ਤਾਂ ਤੁਹਾਨੂੰ ਦੱਸਿਆ ਵੀ ਹਾਕਮ ਜਿਹੜੇ ਆ ਨਾ, ਚਲੋ ਅੰਨ੍ਹਿਆਂ ਦਾ ਬੋਲਾ ਹੋ ਜੇ ਕੋਈ ਹਾਕਮ, ਉਹਨੂੰ ਕੋਈ ਦਿਖਦਾ ਨਹੀਂ, ਕੋਈ ਸੁਣਦਾ ਨਹੀਂ। ਮੈਂ ਸਮਝਦਾ ਵੀ ਖੱਟੜ ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਆ ਤੇ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਮੋਦੀ ਆ ਜਾਂ ਅਮਿਤ ਸ਼ਾਹ ਗ੍ਰਹਿ ਮੰਤਰੀ ਆ, ਔਰ ਉਹਨਾਂ ਨੂੰ ਮੈਨੂੰ ਨਹੀਂ ਸਮਝ ਲੱਗੀ ਵੀ ਕਿਉਂ ਇਹੋ ਜਿਹੇ ਆਰਡਰ ਦੇ ਦੇ ਕੇ ਹਰਿਆਣੇ ਵਾਲਿਆਂ ਨੂੰ ਕਹਿ ਰਿਹਾ ਵੀ ਇੱਥੇ ਅਗਲੇ ਦਾ ਕੰਧ ਮਾਰ ਦਿਓ। ਹਿੰਦੁਸਤਾਨ ਦੇ ਵਾਸੀ ਨਹੀਂ ਗੇ? ਇਹਨਾਂ ਹਿੰਦੁਸਤਾਨ ਵਾਸਤੇ, ਹਿੰਦੁਸਤਾਨ ਦੇ ਭੁੱਖੇ ਦਾ ਢਿੱਡ ਭਰਨ ਵਾਸਤੇ ਕਿੱਡਾ ਵੱਡਾ ਉਪਰਾਲਾ ਪੰਜਾਬ ਦੇ ਲੋਕਾਂ ਨੇ ਕੀਤਾ। 65 ਦੀ ਜੰਗ ਇਹਨਾਂ ਲੜੀ ਆ, 71 ਦੀ ਲੜੀ ਆ, ਚਾਈਨਾ ਦੀ ਲੜੀ ਆ, ਕਈ ਇਹਨਾਂ ਜੰਗਾਂ ਲੜੀਆਂ ਨੇ। ਤੁਸੀਂ ਉਹਨਾਂ ਲੋਕਾਂ ਨੂੰ ਅੱਜ ਦਿੱਲੀ ਨਹੀਂ ਜਾਣ ਦਿੰਦੇ। ਇਹਨਾਂ ਤਾਂ ਦਿੱਲੀ ਨੂੰ ਵੀ ਫਤਿਹ ਕੀਤਾ ਸੀ ਜੱਸਾ ਸਿੰਘ ਆਹਲੂਵਾਲੀਆ ਦੇ ਜੱਸਾ ਸਿੰਘ ਰਾਮਗੜ੍ਹੀਆ ਦੇ ਰੂਪ ਚ। ਤੇ ਸੰਵਿਧਾਨ ਸਾਰਿਆਂ ਨੂੰ ਹਰ ਇੱਕ ਥਾਂ ਤੇ ਹਿੰਦੁਸਤਾਨ 'ਚ ਜਾਣ ਦੀ ਇਜਾਜ਼ਤ ਦਿੰਦਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਰੰਤ ਜਿਹੜੇ ਆ ਲਾਏ ਨਾ ਤੁਸੀਂ ਬੈਰੀਕੇਡ, ਜਿਹਨਾਂ ਨੂੰ ਖਤਮ ਕਰੋ ਤੇ ਕਿਸਾਨਾਂ ਨੂੰ ਆਪਣੀ ਗੱਲ ਕਰਨ ਵਾਸਤੇ ਦਿੱਲੀ ਦੇ ਜਿਹੜਾ ਰਾਮਲੀਲਾ ਗਰਾਊਂਡ ਆ, ਉੱਥੇ ਹਰ ਇੱਕ ਪਾਰਟੀ ਆਣ ਕੇ ਆਪਦੀ ਗੱਲ ਕਰਦੀ ਆ, ਇਹਨਾਂ ਨੂੰ ਵੀ ਕਰਨ ਦਿਓ। ਇਹ ਜਾ ਕੇ ਦੱਸਣ ਕਿ MSP ਮੰਗਦੇ ਆ ਤੇ ਸਾਡਾ ਭਾਅ ਵਧਾਓ, ਔਰ ਭਾਅ ਵਧਾਉਣਾ ਚਾਹੀਦਾ, ਕਿਉਂਕਿ ਜਦੋਂ ਹਿੰਦੁਸਤਾਨ ਭੁੱਖਾ ਸੀ, ਉਦੋਂ ਆਂਦੇ ਸੀ ਜੈ ਜਵਾਨ ਜੈ ਕਿਸਾਨ। ਉਦੋਂ ਗ੍ਰੀਨ ਰੈਵੋਲੂਸ਼ਨ ਜਿਹੜਾ ਆਇਆ ਸੀ, ਉਹ ਪੰਜਾਬ ਨੇ ਲਿਆਂਦਾ ਸੀ। ਔਰ ਜੇ ਹਿੰਦੁਸਤਾਨ ਦਾ ਢਿੱਡ ਭਰਨ ਲੱਗ ਪਿਆ ਤੇ ਹੁਣ ਇਹਨਾਂ ਨੂੰ ਕਲੋਲਾਂ ਆਉਣ ਪਈਆਂ ਨੇ, ਹੋ ਰਹੇ ਆਂਦੇ ਅਸੀਂ MSP ਨਹੀਂ ਦੇਣੀ, ਭਾਅ ਨਹੀਂ ਪੂਰੇ ਦੇਣੇ, ਔਰ ਦੇਣੇ ਚਾਹੀਦੇ ਆ। ਮੈਂ ਕਿਸਾਨਾਂ ਦੇ ਨਾਲ ਆ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉੱਥੇ ਲੰਗਰ ਵੀ ਲਾਇਆ ਔਰ ਦਵਾਈਆਂ ਦਾ ਹੀ ਪ੍ਰਬੰਧ ਵੀ ਕੀਤਾ। ਇੱਥੇ ਵੀ ਲੰਗਰ ਦਾ ਪ੍ਰਬੰਧ ਵੀ ਇੱਥੇ ਕਰਾਂਗੇ। ਇੱਥੇ ਜੋ ਵੀ ਇੱਥੇ ਵੀ ਸਹੂਲਤ ਦੇਣੀ ਪਊਗੀ, ਦਵਾਈਆਂ ਦੀ ਆ ਜਾਂ ਰਹਿਣ ਦੀ ਆ ਜਾਂ ਉੱਥੇ ਪ੍ਰਸ਼ਾਦਿਆਂ ਦੀ ਆ, ਇੱਥੇ ਵੀ ਦਿਆਂਗੇ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਕਿਸਾਨਾਂ ਦੇ ਨਾਲ ਆ ਔਰ ਉਹ ਜਿਹੜਾ ਮੋਰਚਾ ਹੈ ਉਹ ਫਤਿਹ ਹੋਊਗਾ ਔਰ ਜਿਹੜੇ ਇਹਨਾਂ ਦੇ ਹੈਗੇ ਨੇ MSP, ਉਹ ਜਿਹੜੀ ਆ ਹਰ ਹਾਲਤ ਦੇ ਵਿੱਚ ਉਹਦਾ ਕਾਨੂੰਨ ਪਾਸ ਹੋਊਗਾ।
ਭਾਈ ਸਾਹਿਬ ਜੀ, ਅਸੀਂ ਵੀ ਖਨੌਰੀ ਬਾਰਡਰ ਸੀਗੇ ਜਿਸ ਵੇਲੇ ਜੋ ਉਸ ਨੌਜਵਾਨ ਵੀਰ ਨੂੰ ਗੋਲੀ ਲੱਗਦੀ ਆ, ਸ਼ੁਭਕਰਨ ਨੂੰ ਗੋਲੀ ਲੱਗਦੀ ਆ, ਤਾਂ ਉਸ ਵੇਲੇ ਜਿਹੜੇ ਹਾਲਾਤ ਬਣੇ ਸੀਗੇ, ਇੱਕੋ ਦਮ ਗੋਲਾਬਾਰੀ ਕਰ ਦਿੱਤੀ ਗਈ, ਜੋ ਅਥਰੂ ਗੈਸ ਦੇ ਗੋਲੇ ਜਿਹੜੇ ਆ ਇੱਧਰ ਨੂੰ ਮਾਰੇ ਗਏ, ਨਾਲ ਦੀ ਨਾਲ ਗੋਲੀਆਂ ਵੀ ਚਲਾਈਆਂ ਗਈਆਂ। ਫਿਰ ਇਸ ਤੋਂ ਅਲਾਇਦਾ ਪੰਜਾਬ ਦੀ ਹੱਦ 'ਚ ਆ ਕੇ ਕਿਸਾਨਾਂ ਦੇ ਜਿਹੜੇ ਟਰੈਕਟਰ ਨੇ, ਗੱਡੀਆਂ ਨੇ, ਉਹਨਾਂ ਦੀ ਤੋੜ ਭੰਨ ਲਹਿਦਾ ਕੀਤੀ ਗਈ।
ਉਹ ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਮਾਨ ਸਰਕਾਰ ਨੂੰ, ਵੀ ਆਪਾਂ ਹੁਣ ਨਾ ਮੂਕ ਦਰਸ਼ਕ ਨਾ ਬਣੀਏ, ਤਮਾਸ਼ਬੀਨ ਨਾ ਬਣੀਏ। ਤਮਾਸ਼ਬੀਨ ਬਣਿਆ ਹਾਂ ਤਾਂ ਮੈਂ ਤੁਹਾਡੇ ਨਾਲ ਆ। ਉਹ ਤੁਹਾਡੀ ਆਣ ਕੇ ਜੂਝ ਵਿੱਚ ਗੋਲੀਆਂ ਮਾਰ ਕੇ ਤੇ ਉਹ ਸ਼ੁਭਦੀਪ ਨੂੰ ਵੀ ਕਰ ਗਏ ਆ, ਮਾਰ ਗਏ। 100-150 ਪਰਿਵਾਰ ਜਿਹੜਾ ਉਹ ਫੱਟੜ ਹੋ ਗਿਆ ਹੈ, ਆਪਣੇ ਕਿਸਾਨ ਜਿਹੜਾ ਉਹ ਜੇਰੇ ਇਲਾਜ ਹੈ, ਤੇ ਤੁਸੀਂ ਉਹਨਾਂ ਤੇ ਪਰਚਾ ਦਰਜ ਕਰੋ। ਉਹ ਜਿਹੜੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਨੇ, ਉੱਥੋਂ ਜਿਹੜਾ ਹੋਮ ਮਿਨਿਸਟਰ ਉੱਤੇ ਪਰਚਾ ਦਰਜ ਕਰੋ, ਉੱਥੋਂ ਦੇ DGP ਤੇ ਕਰੋ, ਉੱਥੋਂ ਦੇ SSP ਤੇ ਕਰੋ। ਕਿਉਂ ਉਹਨਾਂ ਨੇ ਬੰਦੇ ਨੂੰ ਮਾਰਿਆ? ਕਿਉਂ ਉਹਨਾਂ ਕਿਸਾਨਾਂ ਨੂੰ ਸਾਡੀ ਜੂਝ ਆਣ ਕੇ ਮਾਰਿਆ? ਭਾਵੇਂ ਉਧਰ ਵੀ ਹੁੰਦੇ ਤਾਂ ਵੀ ਉਹਨਾਂ ਨੂੰ ਮਾਰਨਾ, ਗੋਲੀ ਮਾਰਨੀ ਜਾਂ ਉਹਨਾਂ ਨੂੰ ਅਥਰੂ ਗੈਸ ਛੱਡਣੇ ਜਾਂ ਟੀਅਰ ਗੈਸ ਛੱਡਣੇ, ਕੋਈ ਉਹਨਾਂ ਦਾ ਕੋਈ ਬੰਦੇ ਵਾਲੀ ਗੱਲ ਨਹੀਂ ਕੀਤੀ। ਸੋ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਮਾਨ ਸਾਹਿਬ ਨੂੰ ਮੈਂ ਕਹਿਣਾ, ਘੋਗਲ ਕੰਨੇ ਨਾ ਬਣੋ, ਗੱਲ ਸੁਣੋ ਕਿਸਾਨਾਂ ਦੀ, ਤੁਹਾਨੂੰ ਕਿਸਾਨਾਂ ਨੇ ਜਿਤਾਇਆ ਹੈ।
ਮਾਨ ਸਰਕਾਰ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਕਾਰਵਾਈ ਜਿਹੜੀ ਹੋਏਗੀ, ਨਾਲ ਦੀ ਨਾਲ ਉਸ ਕਿਸਾਨ ਵੀਰ ਨੂੰ 1 ਕਰੋੜ ਰੁਪਇਆ ਮੁਆਵਜ਼ਾ ਤੇ ਉਸ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇਣ ਦਾ ਵੀ।
ਉਹ ਦੋ ਗੱਲਾਂ ਬਿਲਕੁਲ ਠੀਕ ਨੇ। ਉਹਨਾਂ ਦਾ ਪੁੱਤ ਤਾਂ ਨਹੀਂ ਆਉਣਾ, ਜਿਹੜਾ ਪੁੱਤ ਕੱਲਾ ਕੱਲਾ ਦੋ ਭੈਣਾਂ ਦਾ, ਉਹ ਤਾਂ ਨਹੀਂ ਨਾ ਵਾਪਸ ਮੁੜਨਾ। ਉਹ ਠੀਕ ਆ, ਆਰਥਿਕ ਮਦਦ ਉਹਨਾਂ ਕੀਤੀ ਹੈ, ਚੰਗੀ ਗੱਲ ਆ, ਕਰਨੀ ਚਾਹੀਦੀ ਆ, ਪਰ ਪਰਚਾ ਦਰਜ ਕਰੋ ਉਦੋਂ ਪਹਿਲਾਂ ਉਹਨਾਂ ਤੇ। ਤੀਜੀ ਮੰਗ ਵੀ ਸਾਡੀ ਮੰਨੋ, ਉਹਨਾਂ ਤੇ ਪਰਚਾ ਦਰਜ ਕਰੋ।
ਹਰਿਆਣੇ ਦਾ ਕਿਵੇਂ ਰੁਖ ਸਮਝਦੇ ਹੋ? ਕਿਉਂਕਿ ਜਿਸ ਤਰੀਕੇ ਨਾਲ ਹਰਿਆਣੇ ਦੇ ਕਿਸਾਨ ਹੈਗੇ ਆ, ਉਹਨਾਂ ਦੇ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਆ ਕਿ ਸਾਡੇ ਉੱਤੇ ਜਿਹੜਾ ਜੋ FIR ਦਰਜ ਕੀਤੀਆਂ ਜਾ ਰਹੀਆਂ ਨੇ, ਸਾਨੂੰ ਸੰਮਣ ਆ ਰਹੇ ਨੇ ਕਿ ਸਾਡੇ ਘਰੋਂ ਨਿਕਲਣਾ ਔਖਾ ਹੋਇਆ, ਸਾਡੇ ਲਾਇਸੈਂਸ ਕੈਂਸਲ, ਸਾਡੇ ਬੱਚਿਆਂ ਦੇ ਯੋਗ ਹੋਏਗੀ ਆਉਣ ਵਾਲੇ ਸਮੇਂ 'ਚ। ਤਾਂ ਖੱਟਰ ਸਰਕਾਰ ਇਦਾਂ ਕਿਉਂ ਕਰ ਰਹੀ ਆ? ਕਿਉਂ? ਕਿਉਂਕਿ ਮੱਥਾ ਤੇ ਸਿੱਧਾ ਕੇਂਦਰ ਨਾਲ ਲੱਗਣਾ ਸੀਗਾ, ਦਿੱਲੀ ਨਾਲ ਲੱਗਣਾ ਸੀਗਾ, ਹਰਿਆਣੇ ਨਾਲ ਤੇ ਕੋਈ ਹੈ ਹੀ ਨਹੀਂ ਸੀ।
ਹਰਿਆਣਾ ਵੀ ਉਹਨਾਂ ਦੀ ਸਰਕਾਰ ਹੈ ਨਾ ਐਕਚੁਅਲੀ, ਉਹ ਭਾਰਤੀ ਜਨਤਾ ਪਾਰਟੀ ਸਰਕਾਰ ਆ। ਸੋ ਇਸ ਕਰਕੇ ਇਹ ਉਹ ਹਰਿਆਣੇ ਦੇ ਮਨੋਹਰ ਲਾਲ ਨੂੰ ਉਹਨਾਂ ਨੇ ਹੱਥ ਠੋਕਾ ਬਣਾਇਆ ਵੀ ਤੂੰ ਅੱਗੇ ਰੋਕ ਕੇ ਰੱਖ। ਗਲਤ ਆ। ਉਹਨਾਂ ਨੂੰ ਬਿਲਕੁਲ ਉਹ ਜਿਹੜੇ ਬੈਰੀਕੇਡ ਆਪਦੇ ਖੋਲ ਦੇਣੇ ਚਾਹੀਦੇ ਆ ਤੇ ਸੈਂਟਰ ਦੇ ਨਾਲ ਜਾ ਕੇ ਉਹਨਾਂ ਨੂੰ ਗੱਲ ਜਿਹੜੀ ਕਰਨੀ ਆ, ਉੱਥੇ ਜਾ ਕੇ ਉਹਨਾਂ ਨੂੰ ਗੱਲ ਕਰਨ ਦੇਣੀ ਚਾਹੀਦੀ ਹੈ ਕਿਸਾਨਾਂ ਨੂੰ।
ਭਾਈ ਸਾਹਿਬ, ਲਾਸਟ ਸਵਾਲ, ਕੀ ਲੱਗਦਾ ਹੈ ਕਿ ਕਿਸਾਨਾਂ ਨੂੰ ਇਨਸਾਫ ਮਿਲ ਸਕੇਗਾ? ਕੀ ਲੱਗਦਾ ਕਿ ਕਿਸਾਨਾਂ ਦੇ ਜਿਸ ਤਰੀਕੇ ਦੇ ਨਾਲ ਤਸ਼ੱਦਦ ਹੋ ਰਿਹਾ, ਕੀ ਲੱਗਦਾ ਕਿਸਾਨਾਂ ਨੂੰ ਇਨਸਾਫ ਮਿਲੇਗਾ? ਹਰਿਆਣਾ ਸਰਕਾਰ ਝੁਕੇਗੀ, ਦਿੱਲੀ ਕੇਂਦਰ ਦੀ ਸਰਕਾਰ ਝੁਕੇਗੀ?
ਬਿਲਕੁਲ ਝੁਕੂਗੀ। ਕਦੇ ਵੀ ਕੋਈ ਜਿਹੜਾ ਮੋਰਚਾ ਕਿਸਾਨਾਂ ਨੇ ਲਾਇਆ, ਅੱਜ ਤੱਕ ਫੇਲ ਨਹੀਂ ਹੋਇਆ ਦੁਨੀਆ 'ਚ।
ਕਿਉਂਕਿ ਕਿਸਾਨ ਅੰਨਦਾਤਾ ਹੈ ਔਰ ਇਹ ਮੋਰਚਾ ਜਿਹੜਾ ਹਰ ਹਾਲਤ 'ਚ ਸਫਲ ਹੋਊਗਾ।
ਸ਼੍ਰੋਮਣੀ ਕਮੇਟੀ ਨਾਲ ਹੈ?
ਬਿਲਕੁਲ, ਸ਼੍ਰੋਮਣੀ ਕਮੇਟੀ ਵੀ ਨਾਲ ਆ, ਸ਼੍ਰੋਮਣੀ ਅਕਾਲੀ ਦਲ ਵੀ ਨਾਲ ਆ, All India Sikh Student Federation ਵੀ ਨਾਲ ਆ ਔਰ ਦਮਦਮੀ ਟਕਸਾਲ ਵੀ ਨਾਲ ਆ। ਬਿਲਕੁਲ ਅਸੀਂ ਨਾਲ ਉਹਨਾਂ ਦੇ, ਕਿਸਾਨਾਂ ਦੇ।
ਲੋੜ ਪਈ ਜਾਓਗੇ?
ਬਿਲਕੁਲ ਜਾਵਾਂਗੇ, ਬਿਲਕੁਲ ਜਾਵਾਂਗੇ। ਅਸੀਂ ਕਿਸਾਨ ਆ, ਸਾਡੀਆਂ ਵੀ ਜ਼ਮੀਨਾਂ ਨੇ, ਸਾਨੂੰ ਵੀ ਭਾਅ ਮਿਲਣੇ ਨੇ। ਲੋੜ ਪਈ ਜਦੋਂ ਆਵਾਜ਼ ਮਾਰਨਗੇ ਜਾਵਾਂਗੇ, ਨਾ ਆਵਾਜ਼ ਮਾਰਨਗੇ ਤਾਂ ਵੀ ਜਾਵਾਂਗੇ ਉੱਥੇ। ਸਾਡਾ ਫਰਜ਼। ਅਸੀਂ ਪਹਿਲੇ ਮੋਰਚੇ 'ਚ ਵੀ ਗਏ ਹਾਂ, ਮੈਂ ਵੀ ਗਿਆ ਹਾਂ, ਮੇਰਾ ਬੇਟਾ ਕੰਵਰਚਰਨ ਸਿੰਘ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟ, ਉਹ ਵੀ ਗਏ ਸੀ। ਅਸੀਂ ਹੁਣ ਵੀ ਜਾਵਾਂਗੇ, ਨਾ ਵੀ ਸੱਦਣ ਤਾਂ ਵੀ ਸਾਡਾ ਫਰਜ਼ ਬਣਦਾ, ਡਿਊਟੀ ਬਣਦੀ ਸਾਡੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ ਭਾਈ ਮਨਜੀਤ ਸਿੰਘ ਜੀ, ਤਾਂ ਉਹਨਾਂ ਵੱਲੋਂ ਖਾਸ ਤੌਰ ਤੇ ਐਲਾਨ ਕੀਤਾ ਗਿਆ ਕਿ ਜਿਸ ਤਰੀਕੇ ਦੇ ਨਾਲ ਜੋ ਕੇਂਦਰ ਦੀ ਸਰਕਾਰ ਕਿਸਾਨਾਂ ਦੇ ਨਾਲ ਰਵੱਈਆ ਕਰ ਰਹੀ ਹੈ, ਵਤੀਰਾ ਕਰ ਰਹੀ ਹੈ, ਤਾਂ ਉੱਥੇ ਹੀ ਖੱਟਰ ਸਰਕਾਰ ਵੱਲੋਂ ਜਿਸ ਤਰੀਕੇ ਦੇ ਨਾਲ ਤਸ਼ੱਦਦ ਕਿਸਾਨਾਂ ਦੇ ਉੱਤੇ ਕੀਤਾ ਜਾ ਰਿਹਾ, ਇਸ ਦੇ ਉੱਤੇ ਖਾਸ ਤੌਰ ਦੇ ਉੱਤੇ ਭਾਈ ਮਨਜੀਤ ਸਿੰਘ ਹੋਣਾਂ ਨੇ ਵੱਡੀਆਂ ਗੱਲਾਂ ਵੀ ਕੀਤੀਆਂ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ 'ਚ ਜੇਕਰ ਲੋੜ ਪੈਂਦੀ ਹੈ ਤਾਂ ਅਸੀਂ ਜ਼ਰੂਰ ਜਾਵਾਂਗੇ, ਅਗਰ ਕਿਸਾਨ ਸੱਦਣਗੇ ਤਾਂ ਵੀ ਜਾਵਾਂਗੇ, ਅਗਰ ਨਹੀਂ ਵੀ ਸੱਦਣਗੇ ਤਾਂ ਵੀ ਸਿੱਖ ਸਟੂਡੈਂਟ ਫੈਡਰੇਸ਼ਨ ਤੋਂ ਉਹਨਾਂ ਦੇ ਨਾਲ ਨਾਲ ਭਾਈ ਮਨਜੀਤ ਸਿੰਘ ਜੀ ਹੋਣੀ ਆਪ ਵਿਸ਼ੇਸ਼ ਤੌਰ ਦੇ ਉੱਤੇ ਕਿਸਾਨਾਂ ਦੇ ਨਾਲ ਜੋ ਕਹਿ ਸਕਦੇ ਹਾਂ ਕਿ ਮੋਰਚਾ ਲੱਗਾ ਹੋਇਆ ਕੇਂਦਰ ਦੇ ਖਿਲਾਫ, ਉਹਦੇ ਵਿੱਚ ਸ਼ਮੂਲੀਅਤ ਪਾਉਣ ਵਾਸਤੇ ਆਪ ਪਹੁੰਚਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।